ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 23 ਮਾਘ 2017 ਬਿਕਰਮੀ ਜੇਠੂਵਾਲ। ਸੋ ਪੁਰਖ ਨਿਰੰਜਣ ਸੱਚਾ ਪਾਤਸ਼ਾਹ, ਆਦਿ ਜੁਗਾਦਿ ਵੱਡੀ ਵਡਿਆਈਆ। ਹਰ ਪੁਰਖ ਨਿਰੰਜਣ ਬੇਪਰਵਾਹ, ਮਹਿਮਾ ਅਕਥ ਕਥੀ ਨ ਜਾਈਆ। ਏਕੰਕਾਰਾ ਇੱਕ ਇਕੱਲਾ, ਏਕੰਕਾਰਾ ਇੱਕ ਇਕੱਲਾ ਬਣ ਮਲਾਹ, ਆਪਣਾ ਬੇੜਾ ਆਪ ਚਲਾਈਆ। ਆਦਿ ਨਿਰੰਜਣ ਜੋਤੀ ਨੂਰ ਡਗਮਗਾ, ਨੂਰੋ ਨੂਰ ਨੂਰ ਰੁਸ਼ਨਾਈਆ। ਸ੍ਰੀ ਭਗਵਾਨ ਵਸਣ ਹਾਰਾ ਸਾਚੇ ਥਾਂ, ਸੱਚਖੰਡ ਦਵਾਰ ਸੋਭਾ ਪਾਈਆ। ਅਬਿਨਾਸ਼ੀ ਕਰਤਾ ਆਪੇ ਕਰ ਸੱਚ ਨਿਆਂ, ਧੁਰ ਫਰਮਾਣਾ ਆਪ ਜਣਾਈਆ। ਪਾਰ ਬ੍ਰਹਮੇ ਆਪੇ ਬਣੇ ਪਿਤਾ ਆਪਣਾ ਪਿਤਾ ਮਾਂ, ਸੁਤ ਦੁਲਾਰ ਆਪ ਅਖਵਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ, ਆਦਿ ਜੁਗਾਦੀ ਏਕਾ ਹਰ ਆਪਣੀ ਕਲ ਆਪ ਧਰਾਈਆ। ਇੱਕ ਇਕੱਲਾ ਖੇਲ ਨਿਆਰਾ, ਹਰ ਨਿਰੰਕਾਰ ਆਪ ਆਪਣੀ ਧਾਰ ਚਲਾਇਂਦਾ। ਵਸਣ ਹਾਰਾ ਧਾਮ ਸੱਚਖੰਡ ਦਵਾਰਾ, ਮਹੱਲੇ ਅਟਲ ਮਨਾਰ ਆਪ ਸੁਹਾਇਂਦਾ। ਨਿਰਗੁਣ ਦੀਵਾ ਬਾਤੀ ਕਰ ਉਜਿਆਰ, ਨਿਰਗੁਣ ਦੀਵਾ ਬਾਤੀ ਕਰ ਉਜਿਆਰਾ, ਬੈਠਾ ਠਾਂਡੇ ਦਰਬਾਰ। ਸੋਭਾਵੰਤ ਹਰ ਭਗਵੰਤ ਆਦਿ ਅੰਤ ਸੋਭਾ ਪਾਇਂਦਾ। ਘਾੜਨ ਘੜੇ ਅਪਰ ਅਪਾਰਾ, ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ, ਆਦਿ ਜੁਗਾਦੀ ਏਕਾ ਹਰ ਆਪਣੀ ਧਾਰ ਆਪ ਚਲਾਇਂਦਾ। ਸੋ ਪੁਰਖ ਨਿਰੰਜਣ ਸਾਚੀ ਧਾਰ, ਹਰ ਪੁਰਖ ਨਿਰੰਜਣ ਆਪ ਚਲਾਇਂਦਾ। ਏਕੰਕਾਰਾ ਖੇਲ ਮਹਾਨ, ਆਦਿ ਨਿਰੰਜਣ ਰੂਪ ਧਰਾਇਂਦਾ। ਸ੍ਰੀ ਭਗਵਾਨ ਵਸਣ ਹਾਰ, ਸੱਚਖੰਡ ਮਕਾਨ ਅਬਿਨਾਸ਼ੀ ਕਰਤਾ ਸੋਭਾ ਪਾਇਂਦਾ। ਪਾਰ ਬ੍ਰਹਮ ਹਰ ਹੋ ਪ੍ਰਧਾਨ, ਆਪਣਾ ਬਲ ਆਪ ਉਪਜਾਇਂਦਾ। ਦੂਸਰ ਨਾ ਅਵਰ ਕੋਈ ਨਿਸ਼ਾਨ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰੇ, ਆਪਣਾ ਖੇਲ ਆਪ ਖਿਲਾਇਂਦਾ। ਸਾਚਾ ਖੇਲ ਖੇਲਣ ਹਾਰਾ, ਏਕਾ ਰੰਗ ਸਮਾਇਆ। ਆਦਿ ਪੁਰਖ ਨਿਰੰਜਣ ਏਕੰਕਾਰਾ, ਅਨੁਭਵ ਪ੍ਰਕਾਸ਼ ਕਰਾਇਆ। ਅਜੂਨੀ ਰਹਿਤ ਨਿਰਭਉ ਨਿਰਵੈਰ ਅਭੇਦ ਅਭੇਦ, ਅਜੂਨੀ ਰਹਿਤ ਨਿਰਭਉ ਨਿਰਵੈਰ ਅਭੇਵ ਅਭੇਦ, ਅਲਖ ਅਗੋਚਰ ਅਗੰਮ ਅਥਾਹ ਬੇਪਰਵਾਹ, ਆਪਣਾ ਆਪ ਲਏ ਪ੍ਰਗਟਾਇਆ। ਆਪੇ ਲਏ ਆਪਣਾ ਮਾਰਗ ਲਾ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਦਿ ਜੁਗਾਦਿ ਏਕਾ ਹਰ। ਸੱਚਖੰਡ ਨਿਵਾਸਾ ਪੁਰਖ ਅਬਿਨਾਸ਼ਾ, ਸਾਚਾ ਧਾਮ ਆਪ ਸੁਹਾਇਆ।
ਸੋ ਪੁਰਖ ਨਿਰੰਜਣ ਸਾਚਾ ਘਰ, ਥਿਰ ਘਰ ਆਪ ਸੁਹਾਈਆ। ਨਿਰਗੁਣ ਨਿਰਵੈਰ ਜੋਤ ਧਰ, ਅੰਦਰ ਵੜ ਆਸਣ ਲਾਈਆ। ਆਪਣੀ ਕਰਨੀ ਆਪੇ ਕਰ, ਆਪਣੀ ਕਲ ਧਰਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਦਿ ਜੁਗਾਦਿ ਏਕਾ ਹਰ, ਦਰ ਕਰ ਸਾਚੇ ਸੋਭਾ ਪਾਈਆ। ਸਾਚੀ ਧਾਰ ਹਰ ਕਰਤਾਰ, ਆਪਣੀ ਆਪ ਚਲਾਈਆ। ਅਨੁਭਵ ਰੂਪ ਕਰ ਪ੍ਰਕਾਸ਼, ਪੁਰਖ ਅਬਿਨਾਸ਼ੀ ਸਾਚੇ ਮੰਦਰ ਆਪੇ ਸੋਭਾ ਪਾਈਆ। ਆਪੇ ਖੇਲੇ ਖੇਲ ਤਮਾਸ਼, ਆਪਣੀ ਰਾਸ ਆਪਣੇ ਮੰਡਲ ਆਪ ਚਲਾਈਆ। ਆਪੇ ਵਸੇ ਆਪਣੇ ਪਾਸ, ਦੂਸਰ ਸੰਗ ਨ ਕੋਈ ਰਲਾਈਆ। ਆਪੇ ਆਪਣੀ ਪੂਰੀ ਕਰੇ ਆਸ, ਆਪਣੀ ਇੱਛਾ ਪਿਛਾ ਆਪੇ ਝੋਲੀ ਪਾਈਆ। ਆਪਣਾ ਗੁਣ ਆਪੇ ਲਏ ਪ੍ਰਗਟਾ, ਸਰਬ ਕਲਾ ਭਰਪੂਰ ਆਪ ਅਖਵਾਈਆ। ਆਪਣਾ ਮੰਦਰ ਆਪਣੇ ਅੰਦਰ ਆਪੇ ਘਾੜਨ ਰਿਹਾ ਘੜਾ, ਆਪੇ ਬੈਠਾ ਆਸਣ ਲਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਦਿ ਪੁਰਖ ਅਬਿਨਾਸ਼ ਆਪੇ ਜਾਣੇ ਖੇਲ ਤਮਾਸ਼ਾ, ਆਪਣੀ ਖੇਲ ਆਪ ਖਿਲਾਈਆ। ਸਾਚਾ ਖੇਲ ਖੇਲ ਤਮਾਸ਼ ਪੁਰਖ ਅਬਿਨਾਸ਼ੀ ਆਪ ਕਰਾਇਂਦਾ, ਆਪੇ ਸੇਵਕ ਆਪੇ ਦਾਸੀ ਦਾਸ, ਆਪਣਾ ਹੁਕਮ ਧੁਰ ਫਰਮਾਣਾ ਆਪ ਜਣਾਇਂਦਾ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰੇ, ਆਪਣਾ ਪਰਦਾ ਆਪ ਉਠਾਇਂਦਾ। ਆਪਣਾ ਪਰਦਾ ਆਪੇ ਖੋਲ, ਆਪਣੀ ਦਇਆ ਕਮਾਇਂਦਾ। ਆਪਣਾ ਤੋਲੇ ਆਪੇ ਆਪ ਤੋਲ, ਆਪਣਾ ਤੋਲੇ ਆਪ ਤੋਲ, ਤੋਲਣ ਹਾਰ ਆਪ ਅਖਵਾਇਂਦਾ। ਏਕ ਓੰਕਾਰਾ ਬੈਠਾ ਰਹੇ ਅਡੋਲ, ਅਡੁੱਲ ਅਡੁੱਲ ਆਪਣਾ ਨਾਉ ਧਰਾਇਂਦਾ। ਸਾਚੀ ਵਸਤ ਰੱਖੇ ਆਪਣੇ ਕੋਲ, ਆਪਣੇ ਹੱਟ ਆਪ ਵਕਾਇਂਦਾ। ਆਪੇ ਨਾਉ ਨਿਰੰਕਾਰ ਆਪੇ ਬੋਲ, ਆਪਣਾ ਗੀਤ ਆਪੇ ਗਾਇਂਦਾ। ਜੋਤੀ ਕਿਰਪਾ ਕਰ ਆਦਿ ਜੁਗਾਦਿ ਏਕਾ ਹਰਿ, ਆਪ ਆਪਣਾ ਵੇਸ ਵਟਾਇਂਦਾ। ਵੇਸ ਵਟੰਦੜਾ ਹਰ ਕਰਤਾਰਾ, ਲੇਖਾ ਲੇਖ ਨ ਕੋਈ ਜਣਾਈਆ। ਸੁਤੇ ਪ੍ਰਕਾਸ਼ ਹੋ ਉਜਿਆਰਾ, ਨੂਰ ਜ਼ਹੂਰ ਇਕ ਦਰਸਾਈਆ। ਬੇਐਬ ਖੁਦਾਈ ਪਰਵਰਦਿਗਾਰਾ, ਆਪ ਆਪਣਾ ਏਕਾ ਰੰਗ ਦਏ ਚੜਾਈਆ। ਏਕਾ ਬੋਲ ਇਕ ਜੈਕਾਰਾ, ਏਕਾ ਨਾਰਾ ਹੱਕ ਲਗਾਈਆ। ਏਕਾ ਨਾਮ ਏਕਾ ਧਾਰਾ, ਏਕਾ ਕਰੇ ਸਾਚਾ ਕਾਮ, ਏਕਾ ਰਾਮ ਰਾਮ ਵਡਿਆਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਦਿ ਪੁਰਖ ਏਕਾ ਹਰ। ਸਾਚੇ ਮੰਦਰ ਬੈਠਾ ਚੜ, ਤਖਤ ਨਿਵਾਸੀ ਸੱਚਾ ਸ਼ਹਿਨਸ਼ਾਹੀਆ। ਸ੍ਰੀ ਭਗਵਾਨ ਆਪਣਾ ਘੜਨ ਘੜ, ਆਪਣੀ ਦਇਆ ਆਪ ਕਮਾਇਂਦਾ। ਆਦਿ ਨਿਰੰਜਣ ਆਪਣਾ ਲੜ ਆਪੇ ਫੜ, ਆਪ ਆਪਣਾ ਮੇਲ ਮਿਲਾਇਂਦਾ। ਏਕ ਓੰਕਾਰ ਨਾ ਪੁਰਖ ਨਾ ਨਾਰੀ ਨਰ, ਨਿਰੰਕਾਰ ਆਪਣਾ ਨਾਉ ਧਰਾਇਂਦਾ। ਆਦਿ ਨਿਰੰਜਣ ਆਪਣੇ ਅੰਦਰ, ਆਪਣੀ ਜੋਤ ਆਪੇ ਬਲ, ਨੂਰੋ ਨੂਰ ਡਗਮਗਾਇਂਦਾ। ਅਬਿਨਾਸ਼ੀ ਕਰਤਾ ਆਪੇ ਵਸੇ ਧਾਮ ਅਟਲ ਮਹੱਲ, ਸਾਚੇ ਆਸਣ ਲਾਇਂਦਾ। ਸ੍ਰੀ ਭਗਵਾਨ ਆਪੇ ਹੋਏ ਅਛਲ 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 ਛਾਲੇ, ਆਪਣਾ ਖੇਲ ਖਿਲਾਇਂਦਾ। ਪਾਰ ਬ੍ਰਹਮ ਸੱਚਖੰਡ ਬੈਠਾ ਆਸਣ ਮੱਲ, ਆਪ ਆਪਣਾ ਆਸਣ ਲਾਇਂਦਾ। ਨਰ ਨਰੇਸ਼ ਆਪਣਾ ਸੰਦੇਸ਼ ਆਪੇ ਘਾਲੇ, ਆਪਣਾ ਹੁਕਮ ਆਪ ਸੁਣਾਇਂਦਾ। ਆਪਣਾ ਵੇਖ ਧਾਰੇ ਆਪੇ ਬਲ ਬਲ ਦੇਵਨ ਹਾਰ ਹਰ ਮਿਹਰਬਾਨ, ਆਪਣੀ ਕਲ ਆਪ ਵਰਤਾਇਂਦਾ। ਆਪਣਾ ਬਿਰਦ ਆਪੇ ਪਾਲ, ਆਪੇ ਹੋਏ ਨੌਜਵਾਨ, ਰੇਖ ਭੇਖ ਨ ਕੋਈ ਜਣਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਦਿ ਜੁਗਾਦੀ ਏਕਾ, ਆਪਣੀ ਖੇਲ ਆਪ ਖਿਲਾਇਂਦਾ। ਆਪਣੀ ਖੇਲ ਖਿਲਾਵਣ ਹਾਰਾ, ਏਕਾ ਖੇਲ ਖਿਲਾਈਆ। ਆਪਣਾ ਨੂਰ ਕਰ ਉਜਿਆਰਾ, ਨੂਰੋ ਨੂਰ ਵਿੱਚ ਧਰਾਈਆ। ਆਪਣੇ ਮੰਦਰ ਕਰ ਪਸਾਰਾ, ਆਪੇ ਵੇਖ ਵਖਾਈਆ। ਆਪਣੀ ਇੱਛਾ ਆਪੇ ਬਣੇ ਵਰਤਾਰਾ, ਸੱਚੀ ਪਿਛਿਆ ਝੋਲੀ ਪਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰੇ, ਆਪਣੀ ਆਸ ਆਪੇ ਲਏ ਪ੍ਰਗਟਾਈਆ। ਆਪਣੀ ਆਸਾ ਆਪੇ ਰਖ ਸ੍ਰੀ ਭਗਵਾਨ ਖੇਲ ਖਿਲਾਇਂਦਾ। ਪਾਰ ਬ੍ਰਹਮ ਪ੍ਰਭ ਪੁਰਖ ਸਮਰੱਥ, ਆਪਣਾ ਰਥ ਆਪ ਚਲਾਇਂਦਾ। ਹਰ ਮੰਦਰ ਬਣਾਏ ਕੰਨ ਡਿਠ, ਰੂਪ ਅਨੂਪ ਨ ਕੋਈ ਹੰਢਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਪਣੀ ਇੱਛਾ ਆਪਣੇ ਅੱਗੇ ਪ੍ਰਗਟਾਇਂਦਾ। ਆਪਣੀ ਇੱਛਾ ਆਪਣੇ ਅੱਗੇ ਰੱਖ ਪਾਰ ਬ੍ਰਹਮੇ ਆਪਣੀ ਦਇਆ ਕਮਾਈ। ਆਪੇ ਦੇਵਨ ਹਰਾ ਵਰ ਵਡਦਾਤਾ ਬੇਪਰਵਾਹੀ। ਆਪਣੀ ਖੇਲ ਆਪੇ ਕਰ ਖੇਲ ਖਿਲਾਰੀ ਦਰ ਸਾਚੇ ਸੋਭਾ ਪਾਈਆ। ਆਪਣਾ ਰੂਪ ਆਪੇ ਧਰ ਨਰ ਨਰਾਇਣ ਨੂਰ ਰੁਸ਼ਨਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਦਿ ਪੁਰਖ ਏਕਾ ਹਰੇ। ਆਪਣੀ ਬਣਤ ਆਪੇ ਲਏ ਪ੍ਰਗਟਾਈਆ। ਆਪਣੀ ਬਣਤ ਆਪ ਬਣਾ, ਆਪਣਾ ਆਪ ਧਰਾਇਆ। ਆਪਣੀ ਨਾਰੀ ਆਪ ਪਰਨਾ, ਸਾਚਾ ਕੰਤ ਆਪ ਹੰਢਾਇਆ। ਆਪਣੀ ਸੇਜ ਆਪ ਸੁਹਾ, ਸਗਲਾ ਸੰਗ ਆਪ ਰਖਾਇਆ। ਆਪਣਾ ਸੁਤ ਦੁਲਾਰਾ ਆਪੇ ਜਾਇ, ਆਪਣੀ ਗੋਦ ਸੁਹਾਇਆ। ਦੋ ਜਹਾਨਾਂ ਨਾਉ ਧਰਾ, ਪੁਰਖ ਅਬਿਨਾਸ਼ੀ ਸੇਵ ਕਮਾਇਆ। ਸਾਚੇ ਮੰਦਰ ਆਸਣ ਲਾ, ਸੱਚ ਸਿੰਘਾਸਣ ਸੋਭਾ ਪਾਇਆ। ਨਿਰਗੁਣ ਦੀਵਾ ਬਾਤੀ ਕਰ ਰੁਸ਼ਨਾ, ਆਦਿ ਨਿਰੰਜਣ ਆਪ ਜਣਾਇਆ। ਆਪਣਾ ਹੁਕਮ ਤੁਰ ਫਰਮਾਣਾ ਆਪ ਜਣਾ, ਆਪੇ ਨਿਉ ਨਿਉ ਸੀਸ ਝੁਕਾਇਆ। ਤਖਤ ਨਿਵਾਸੀ ਸੱਚਾ ਪਾਤਸ਼ਾਹ, ਆਪਣਾ ਨਾਉ ਆਪ ਧਰਾਇਆ। ਜੋਤੀ ਜੋਤ ਸਰੂਪ ਹਰੇ ਆਪ ਆਪਣੀ ਕਿਰਪਾ ਕਰੇ, ਆਦਿ ਪੁਰਖ ਏਕਾ ਹਰੇ। ਆਪਣਾ ਬੰਧਨ ਆਪੇ ਪਾਇਆ, ਆਪਣਾ ਬੰਧਨ ਹਰ ਹਰ ਪਾਇ। ਆਪੇ ਮੇਲ ਮਿਲਾਏਂਦਾ, ਆਪੇ ਨਾਰੀ ਨਰ ਰੂਪ ਧਰਾ। ਆਪੇ ਸੁਤ ਦੁਲਾਰਾ ਜਾਏਂਦਾ, ਆਪੇ ਹੁਕਮੀ ਹੁਕਮ ਵਰਤਾਇ, ਆਪੇ ਹੁਕਮ ਸੁਣਾਏਂਦਾ। ਜੋਤੀ ਜੋਤ ਸਰੂਪ ਹਰੇ ਆਪ ਆਪਣੀ ਕਿਰਪਾ ਕਰ, ਆਪਣਾ ਬਲ ਆਪ ਵਖਾਏਂਦਾ। ਆਪਣਾ ਬਲ ਬਲ ਵਡ ਬਲਵਾਨ ਆਪੇ ਆਪ ਧਰਾਈਆ। ਆਦਿ ਪੁਰਖ ਨੌਜਵਾਨ, ਦੂਸਰ ਰੂਪ ਨ ਕੋਈ ਵਟਾਈਆ। ਆਪਣਾ ਭੇਖ ਕਰੇ ਵਾਲੀ ਦੋ ਜਹਾਨ, ਦੋ ਦੋ ਲੇਖਾ ਆਪ ਚਲਾਈਆ। ਜੋਤੀ ਜੋਤ ਸਰੂਪ ਹਰੇ ਆਪ ਆਪਣੀ ਕਿਰਪਾ ਕਰ, ਆਪਣਾ ਭੇਵ ਅਭੇਦ ਆਪੇ ਦਏ ਖੁਲਾਈਆ। ਹਰ ਭੇਦ ਅਭੇਦ ਖੁਲਾਇਂਦਾ, ਆਪਣੀ ਕਿਰਪਾ ਧਾਰ, ਸੋ ਪੁਰਖ ਨਿਰੰਜਣ ਆਪ ਆਪਣਾ ਨਾਉ ਪ੍ਰਗਟਾਏਂਦਾ। ਹਰ ਪੁਰਖ ਨਿਰੰਜਣ ਕਰੇ ਪਿਆਰ, ਏਕੰਕਾਰਾ ਮੇਲ ਮਿਲਾਏਂਦਾ। ਆਦਿ ਨਿਰੰਜਣ ਮੀਤ ਮੁਰਾਰ, ਅਬਿਨਾਸ਼ੀ ਕਰਤਾ ਸੰਗ ਨਿਭਾਏਂਦਾ। ਹਰ ਭਗਵਾਨ ਸਾਂਝਾ ਯਾਰ, ਪਾਰ ਬ੍ਰਹਮ ਵੇਖ ਵਖਾਏਂਦਾ। ਅਨੁਭਵ ਰੂਪ ਕਰ ਉਜਿਆਰ, ਸਾਚੇ ਮੰਦਰ ਸੋਭਾ ਪਾਏਂਦਾ। ਸੱਚਖੰਡ ਸਚੇ ਦਰਬਾਰ, ਆਪਣਾ ਹੁਕਮ ਆਪ ਵਰਤਾਏਂਦਾ। ਆਪੇ ਕਰੇ ਕਰਨੀ ਕਾਰ, ਆਪਣੀ ਇੱਛਾ ਵੇਖ ਵਖਾਏਂਦਾ। ਆਪੇ ਭਰੇ ਸਤ ਭੰਡਾਰ, ਆਪਣਾ ਤਖਤ ਆਪ ਸੁਹਾਏਂਦਾ। ਆਪੇ ਘਾੜਨ ਘੜੇ ਅਪਾਰ, ਪਾਵਾ ਚੂਲ ਨ ਕੋਈ ਬਣਾਏਂਦਾ। ਨਾ ਕੋਈ ਬਾਢੀ ਕਰੇ ਵਿਚਾਰ, ਜੋਤੀ ਜੋਤ ਸਰੂਪ ਹਰ। ਆਪ ਆਪਣੀ ਕਿਰਪਾ ਕਰੇ, ਆਪਣੀ ਸੇਵਾ ਆਪ ਕਮਾਏਂਦਾ। ਸਾਚੀ ਸੇਵਾ ਆਪੇ ਕਰੇ, ਆਪਣਾ ਤਖਤ ਆਪ ਵਡਿਆਈਆ। ਸੱਚ ਸਿੰਘਾਸਣ ਆਪੇ ਧਾਰੇ, ਆਪੇ ਵੇਖ ਵਖਾਈਆ। ਸੱਚਖੰਡ ਦਵਾਰੇ ਉੱਪਰ ਬੈਠਾ ਚੜ, ਰੂਪ ਰੇਖ ਨ ਕੋਈ ਜਣਾਈਆ। ਜੋਤੀ ਜੋਤ ਸਰੂਪ ਹਰਿ, ਆਪ ਆਪਣੀ ਕਿਰਪਾ ਕਰ। ਸੱਚ ਸਿੰਘਾਸਣ ਸੋਭਾਵੰਤ, ਇੱਕ ਇਕੱਲਾ ਸ੍ਰੀ ਭਗਵੰਤ, ਦੂਸਰ ਸੰਗ ਨ ਕੋਈ ਰਖਾਈਆ। ਸੱਚ ਸਿੰਘਾਸਣ ਸੱਚੀ ਸਰਕਾਰ, ਹਰ ਸਾਚਾ ਆਸਣ ਲਾਈਆ। ਨਿਰਗੁਣ ਰੂਪ ਨਿਰਗੁਣ ਧਾਰ, ਨਿਰਗੁਣ ਆਪੇ ਪ੍ਰਗਟ ਹੋਇਆ, ਮਾਤ ਪਿਤ ਨ ਕੋਈ ਬਣਾਈਆ। ਜੋਤੀ ਜੋਤ ਸਰੂਪ ਹਰਿ, ਆਪ ਆਪਣੀ ਕਿਰਪਾ ਕਰ। ਸੱਚ ਸਿੰਘਾਸਣ ਸੋਭਾਵੰਤ, ਸੱਚ ਸਿੰਘਾਸਣ ਸੋਭਾਵੰਤ, ਪੁਰਖ ਅਬਿਨਾਸ਼ਨ ਇੱਕ ਸੁਹਾਈਆ। ਸਾਚੇ ਤਖਤ ਸ਼ਾਹੋ ਭੂਪ ਹਰ ਸਾਚੇ ਸੱਚ ਸੁਹਾਇਆ। ਆਪੇ ਵੇਖੇ ਆਪਣਾ ਰੂਪ, ਨਿਰਗੁਣ ਨਿਰਗੁਣ ਵੇਸ ਵਟਾਇਆ। ਲੇਖਾ ਜਾਣੇ ਆਪਣੀ ਕੂਟ, ਦੂਜੀ ਦਿਸ਼ਾ ਨ ਕੋਈ ਵਿਖਾਇਆ। ਜੋਤੀ ਜੋਤ ਸਰੂਪ ਹਰਿ, ਆਪ ਆਪਣੀ ਕਿਰਪਾ ਕਰੇ, ਆਪਣਾ ਖੇਲ ਆਪ ਖਿਲਾਇਆ। ਹਰ ਸਾਚਾ ਖੇਲ ਖਿਲਾਇਂਦਾ, ਕਰ ਕਿਰਪਾ ਗੁਣ ਨਿਧਾਨ, ਆਪਣਾ ਹੁਕਮ ਆਪ ਸੁਣਾਇਂਦਾ। ਆਪੇ ਦੇਵੇ ਤੁਰ ਫਰਮਾਨ, ਸਾਚੀ ਘਾੜਤ ਘੜਤ ਆਪ ਘੜਾਇਂਦਾ। ਲੇਖਾ ਜਾਣੇ ਜਾਣੀ ਜਾਣ, ਸੋ ਪੁਰਖ ਨਿਰੰਜਣ ਸੇਵ ਕਮਾਇਂਦਾ। ਹਰ ਪੁਰਖ ਨਿਰੰਜਣ ਹੋ ਮਿਹਰਬਾਨ, ਸ੍ਰੀ ਭਗਵਾਨ ਬੰਧਨ ਪਾਇਂਦਾ। ਪੰਚਮ ਰੰਗ ਇੱਕ ਵਖਾਨ, ਜੋਤੀ ਜੋਤ ਸਰੂਪ ਹਰਿ, ਆਪ ਆਪਣੀ ਕਿਰਪਾ ਕਰ। ਆਦਿ ਪੁਰਖ ਏਕਾ ਹਰਿ, ਆਪਣਾ ਰੂਪ ਆਪ ਧਰਾਇਂਦਾ। ਪੰਚਮ ਮੇਲਾ ਜੋੜ ਜੁੜਾ, ਹਰ ਸਾਚੀ ਖੇਲ ਖਿਲਾਈਆ। ਪੰਚਮ ਮੁਖ ਮੁਖ ਧਰਾ, ਪੰਚਮ ਦੇਵੇ ਮਾਨ ਵਡਿਆਈ ਵਡਿਆਈਆ। ਪੰਚਮ ਜੋਤ ਜੋਤ ਰੁਸ਼ਨਾ, ਪੰਚਮ ਨੂਰੋ ਨੂਰ ਡਗ ਮਗਾਈਆ। ਪੰਚਮ ਦੇਵੇ ਸਾਚਾ ਥਾਂ, ਥਾਨ ਥਨੰਤਰ ਸੋਭਾ ਪਾਈਆ। ਪੰਚਮ ਦੇਵੇ ਦਰਸ ਬੇਪਰਵਾਹ, ਪੰਚਮ ਆਪਣਾ ਨਾਉ ਧਰਾਈਆ। ਜੋਤੀ ਜੋਤ ਸਰੂਪ ਹਰਿ, ਆਪ ਆਪਣੀ ਕਿਰਪਾ ਕਰ। ਪੰਚਮ ਮੁਖ ਮੁਖ ਹਰਤਾਜ, ਆਪਣਾ ਮਾਰਗ ਆਪੇ ਲਾਈਆ।
ਸਾਚਾ ਮਾਰਗ ਹਰ ਕਰਤਾਰ ਆਪਣਾ ਆਪ ਚਲਾਏਂਦਾ, ਨਿਰਗੁਣ ਨਿਰਗੁਣ ਕਰ ਪਿਆਰ, ਨਿਰਗੁਣ ਨਿਰਗੁਣ ਮੇਲ ਮਿਲਾਏਂਦਾ। ਸਾਚਾ ਮਾਰਗ ਹਰ ਕਰਤਾਰ ਆਪਣਾ ਆਪ ਚਲਾਏਂਦਾ, ਨਿਰਗੁਣ ਨਿਰਗੁਣ ਕਰ ਪਿਆਰ, ਨਿਰਗੁਣ ਨਿਰਗੁਣ ਮੇਲ ਮਿਲਾਏਂਦਾ। ਨਿਰਗੁਣ ਅੰਦਰ ਨਿਰਗੁਣ ਬਾਹਰ, ਨਿਰਗੁਣ ਗੁਪਤ ਨਿਰਗੁਣ ਜ਼ਾਰ, ਸਾਚੀ ਖੇਲ ਖਿਲਾਏਂਦਾ। ਨਿਰਗੁਣ ਨੂਰ ਜੋਤੀ ਧਾਰ, ਨਿਰਗੁਣ ਧੂਆਂ ਧਾਰ ਸਮਾਏਂਦਾ। ਨਿਰਗੁਣ ਰਾਜ ਰਜਾਨ ਸ਼ਾਹ ਸਿਕਦਾਰ, ਨਿਰਗੁਣ ਆਪਣਾ ਹੁਕਮ ਸੁਣਾਏਂਦਾ। ਨਿਰਗੁਣ ਸ਼ਾਹ ਪਾਤਸ਼ਾਹ ਹੁਕਮ ਸੁਣਾਏ ਆਪਣੀ ਵਾਰ, ਨਿਰਗੁਣ ਨਿਉ ਨਿਉ ਸੀਸ ਝੁਕਾਏਂਦਾ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਅਲਖ ਅਗੋਚਰ ਅਲਖ ਅਗੋਚਰ ਅਗੰਮ ਅਥਾਹ, ਏਕਾ ਖੇਲ ਕਰੇ ਬੇਪਰਵਾਹ, ਬਣ ਮਲਾਹ ਆਪਣਾ ਬੇੜਾ ਆਪ ਚਲਾਏਂਦਾ। ਸਾਚਾ ਬੇੜਾ ਕਰ ਤਿਆਰ ਹਰਿ ਆਪਣੀ ਦਇਆ ਕਮਾਈਆ, ਸੱਚ ਸਿੰਘਾਸਣ ਬੈਠੇ ਸੱਚਾ ਦਰਬਾਰ, ਹਰ ਸੱਚਾ ਸ਼ਹਿਨਸ਼ਾਹੀਆ। ਏਕਾ ਹੁਕਮ ਇੱਕ ਵਰਤਾਰ, ਏਕਾ ਭਾਣੇ ਰਿਹਾ ਸਮਾਈਆ। ਆਪੇ ਹੋਏ ਜਾਣੀ ਜਾਣ, ਹਰ ਨਿਰੰਕਾਰ ਜਾਣਨ ਹਾਰ, ਏਕ ਅਖਵਾਈਆ। ਆਪਣੀ ਇੱਛਾ ਆਪੇ ਲਏ ਉਚਾਰ, ਸੱਚਖੰਡ ਮਿਲੇ ਵਧਾਈਆ। ਘਰ ਵਿੱਚ ਘਰ ਲਏ ਉਬਾਰ, ਥਿਰ ਕਰ ਸਾਚਾ ਨਾਉ ਧਰਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰੇ, ਆਪਣਾ ਪਰਦਾ ਆਪ ਉਠਾਈਆ। ਸਾਚਾ ਕਰ ਉਪਜਾਇਆ, ਕਰ ਕਿਰਪਾ ਮਿਹਰਬਾਨ, ਮੰਦਰ ਅੰਦਰ ਆਪ ਸੁਹਾਇਆ। ਆਪੇ ਹੋਇਆ ਨਿਗਾਹਬਾਨ, ਆਪਣਾ ਦੀਪ ਆਪ ਜਗਾਇਆ। ਆਪੇ ਵੇਖੇ ਮਾਰ ਧਿਆਨ। ਛੱਪਰ ਛੰਨ ਨ ਕੋਈ ਸੁਹਾਇਆ, ਨਾ ਕੋਈ ਦੀਸੇ ਚਾਰ ਦੀਵਾਰ। ਸੂਰਜ ਚੰਨ ਨ ਕੋਈ ਚੜਾਇਆ, ਮੰਡਲ ਮੰਡਪ ਨ ਦਏ ਸਹਾਰ। ਗਗਨ ਪਤਾਲ ਨ ਕੋਈ ਵਖਾਇਆ, ਜ਼ਮੀਂ ਅਸਮਾਨ ਨ ਦਏ ਸਹਾਰ। ਇਕ ਇਕੱਲਾ ਵੇਸ ਵਟਾਇਆ, ਆਦਿ ਪੁਰਖ ਏਕੰਕਾਰ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਆਪੇ ਜਾਣੇ ਆਪਣੀ ਕਾਰ। ਥਿਰ ਕਰ ਸਾਚਾ ਖੋਲਿਆ, ਘਰ ਘਰ ਵਿੱਚ ਕਰ ਤਿਆਰ। ਕਰੇ ਖੇਲ ਹਰਿ ਅਡੋਲਿਆ, ਇਕ ਇਕੱਲਾ ਏਕੰਕਾਰ। ਆਪਣੀ ਧਾਰ ਆਪਣੇ ਵਿੱਚੋਂ ਆਪੇ ਬੋਲਿਆ, ਆਪੇ ਆਪਣਾ ਕਰੇ ਉਜਿਆਰ। ਆਪਣਾ ਭੰਡਾਰਾ ਆਪੇ ਖੋਲਿਆ, ਆਪੇ ਲਏ ਪਰਵਰਦਗਾਰ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਆਪੇ ਪਾਏ ਆਪਣੀ ਸਾਰ। ਸੱਚਖੰਡ ਥਿਰ ਘਰ ਅਪਾਰਾ, ਹਰ ਸਾਚੇ ਸੱਚ ਉਪਜਾਇਆ। ਸੱਚਖੰਡ ਦਵਾਰੇ ਆਪ ਨਿਰੰਕਾਰਾ, ਥਿਰ ਕਰ ਸ਼ਬਦੀ ਮੇਲ ਮਿਲਾਇਆ। ਸ਼ਬਦ ਅਨਾਦ ਸਚੀ ਤੁਨਕਾਰਾ, ਗ੍ਰਹਿ ਮੰਦਰ ਆਪ ਸੁਣਾਇਆ। ਆਪੇ ਹੋਏ ਸੁਣਨ ਹਾਰਾ, ਦੂਸਰੇ ਅਵਰ ਨ ਕੋਈ ਜਣਾਇਆ। ਆਦਿ ਪੁਰਖ ਖੇਲ ਅਪਾਰਾ, ਆਪਣੀ ਧਾਰਾ ਆਪ ਕਰਾਇਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਏਕਾ ਸ਼ਬਦ ਦਏ ਵਡਿਆਇਆ। ਹਰਿ ਛਿਆ ਸ਼ਬਦ ਨਾਉ ਹਰ ਇਛਿਆ ਸ਼ਬਦ ਨਾਉ ਨਾਮ ਨਾਮਾ ਨਾਮ ਵਡਿਆਈਆ। ਪਾਰ ਬ੍ਰਹਮ ਬ੍ਰਹਮ ਕਰੇ ਚਾਉ ਚਾਉ ਘਨੇਰਾ ਇਕ ਵਖਾਈਆ। ਨਿਰਗੁਣ ਨਿਰਵੈਰ ਪੁਰਖ ਅਕਾਲ ਦੀਨ ਦਿਆਲ ਪਕੜੇ ਬਾਹੁ ਪਕੜਨ ਹਾਰਾ ਸਹਿਜ ਸੁਖਦਾਈਆ। ਸਤ ਸਤਵਾਦੀ ਬਣਿਆ ਪਿਤਾ ਮਾਉ ਅਜੂਨੀ ਰਹਿਤ ਦਿਸ ਨ ਆਈਆ। ਸ਼ਬਦ ਸੁਹੇਲਾ ਇਕ ਅਕੇਲਾ ਸਦ ਦੇਵੇ ਠੰਡੀ ਛਾਉ। ਜੋਤੀ ਜੋਤ ਸਰੂਪ ਹਾਰੇ ਆਪ ਆਪਣੀ ਕਿਰਪਾ ਕਰ ਲੇਖਾ ਆਪਣੇ ਹੱਥ ਰਖਾਈਆ। ਸ਼ਬਦੀ ਸੁਤ ਸੁਤ ਦੁਲਾਰਾ, ਸ਼ਬਦੀ ਸ਼ਬਦ ਸੁਤ ਦੁਲਾਰਾ ਕਰ ਤਿਆਰਾ। ਤੁਰ ਫਰਮਾਣਾ ਆਪ ਜਣਾਏਂਦਾ, ਸਚਖੰਡ ਜੋਤ ਜਗਾਏ ਅਗੰਮ ਅਪਾਰਾ। ਥਿਰ ਕਰ ਅਨਾਦਿ ਨਾਦ ਵਜਾਏਂਦਾ, ਲਿਖੇ ਲੇਖ ਅਪਰੇ ਪਾਰਾ ਬ੍ਰਹਮ ਪਰੇ ਆਪਣਾ ਰੂਪ ਧਰਾਏਂਦਾ। ਜੋਤੀ ਜੋਤ ਸਰੂਪ ਹਰੇ ਆਪ ਆਪਣੀ ਕਿਰਪਾ ਕਰੇ ਆਪਣੀ ਇੱਛਾ ਆਪ ਪ੍ਰਗਟਾਏਂਦਾ।